ਚਾਹੇ ਲੋਕਲ ਕੰਟਰੈਕਟਰਸ ਨੇ ਜਾਂ ਕੋਈ ਕੰਮ ਕਰ ਰਿਹਾ, ਹਰ ਕੋਈ ਇੱਥੇ ਵੱਧ ਚੜ੍ਹ ਕੇ ਆਪਣੀ ਸਿਰਫ ਜੇਬਾਂ ਭਰਨ ਨੂੰ ਚਲੇ ਹੋਏ ਨੇ। ਲੇਕਿਨ ਅੱਜ ਇੱਕ ਇੱਥੇ ਸਿਆਸਤਬਾਜ਼ੀ ਨੂੰ ਛੱਡ ਕੇ ਅਸੀਂ ਇੱਥੇ ਇੱਕ ਇਨਸਾਨੀਅਤ ਦੇ ਤੌਰ ਤੇ ਮੈਂ ਇੱਥੇ ਪਹੁੰਚੀ ਹਾਂ, ਜਿੱਥੇ ਮੈਨੂੰ ਲੱਗਦਾ ਹੈ as a Punjab Congress spokesperson ਹੋਣ ਦੇ ਨਾਤੇ ਮੈਨੂੰ ਲੱਗਦਾ ਹੈ ਕਿ ਇਸ ਪਰਿਵਾਰ ਦੇ ਨਾਲ, ਰੂਪ ਲਾਲ ਜੀ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ, ਜਿੱਥੇ ਸ਼ਰੇਆਮ ਉਹਨਾਂ ਤੇ ਇੱਕ ਹਮਲਾ ਕੀਤਾ ਗਿਆ ਮਾਈਨਿੰਗ ਮਾਫੀਆ ਵੱਲੋਂ। ਉਹਨਾਂ ਦੀਆਂ ਲੱਤਾਂ ਨੂੰ ਇੰਨੇ ਕੱਟ ਲਗਾਏ ਗਏ ਨੇ। ਮੈਂ ਹੁਣੇ ਹੀ ਪੇਸ਼ੈਂਟ ਨੂੰ ਮਿਲ ਕੇ ਆਈ ਹਾਂ ਉੱਪਰ। ਉਹਨਾਂ ਦੇ ਨਾਲ, ਮੇਰੇ ਨਾਲ ਉਹਨਾਂ ਦੀ ਵਾਈਫ, ਬੇਟੇ, ਉਹਨਾਂ ਦੇ ਪਰਿਵਾਰ ਦੇ ਸਦੱਸਿਆ, ਸਾਰੇ ਮੈਂਬਰਸ ਮੇਰੇ ਨਾਲ ਖੜੇ ਨੇ। ਕੁਝ ਪਰਿਵਾਰ ਘਰ ਚਲਾ ਗਿਆ। ਸੋ ਮੈਨੂੰ ਲੱਗਦਾ ਹੈ ਕਿ ਇਹ ਠੱਲ ਪੈਣੀ ਚਾਹੀਦੀ ਹੈ ਔਰ ਜਿਸ ਹਿਸਾਬ ਨਾਲ ਪ੍ਰਸ਼ਾਸਨ ਨੇ ਇਸ ਤੇ ਕਾਰਵਾਈਆਂ ਕੀਤੀਆਂ ਔਰ ਜੋ ਵੀਡੀਓ ਸਾਹਮਣੇ ਆਈ ਹੈ, ਬੜੀ ਹੈਰਾਨਗੀ ਦੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਉੱਥੇ ਹੀ ਖੜਾ ਸੀਗਾ। ਇੱਥੇ ਹਸਪੀਟਲ ਵੀ ਆ ਕੇ ਗਏ ਨੇ, ਜੋ ਪੁੱਛਣਾ ਚਾਹ ਰਹੇ ਨੇ ਆਰਾਮ ਨਾਲ, ਢੰਗ ਨਾਲ ਪ੍ਰਸ਼ਾਸਨ ਗੱਲ ਨਹੀਂ ਸੁਣ ਰਿਹਾ। ਔਰ ਜੋ ਪੁੱਛਣਾ ਚਾਹ ਰਹੇ ਸੀਗੇ ਉਹਨਾਂ ਕੋਲੋਂ, ਜੋ ਦੇਖਿਆ ਗਿਆ ਹੈ ਕਿ ਪੁਲਿਸ ਦੇ ਸਾਹਮਣੇ ਕੱਟ ਵੱਢ ਕੀਤੀ ਗਈ ਹੈ। ਔਰ ਸ਼ਾਇਦ ਇਸ ਪਾਰਟੀ ਨੇ ਸੋਚਿਆ ਸੀਗਾ ਕਿ ਜਿਨ੍ਹਾਂ ਤੇ ਅਟੈਕ ਕੀਤਾ ਗਿਆ, ਰੂਪ ਲਾਲ ਜੀ ਦੇ ਪਰਿਵਾਰ ਨੇ ਸੋਚਿਆ ਸੀ ਕਿ ਪੁਲਿਸ ਵਾਲੇ ਇੱਥੇ ਖੜੇ ਨੇ ਔਰ ਜੇ ਪੁਲਿਸ ਵਾਲੇ ਖੜੇ ਨੇ ਤੇ ਅਸੀਂ ਸੇਫ ਹੈਗੇ ਹਾਂ। ਕਿਉਂਕਿ ਪੰਜਾਬ ਪੁਲਿਸ ਨੇ ਸਾਡੇ ਪੰਜਾਬ ਦੇ ਵਿੱਚ ਜੇ ਅੱਤਵਾਦ ਖਤਮ ਕੀਤਾ, ਸੋ ਮੈਨੂੰ ਲੱਗਦਾ ਹੈ ਕਿ ਐਸੇ ਝਗੜਿਆਂ ਤੋਂ ਬਚਾਣਾ ਪੁਲਿਸ ਦਾ ਤੇ ਇੱਕ ਚੁਟਕੀ ਦਾ ਖੇਲ ਹੋਏਗਾ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੇ ਹੋਣ ਦੇ ਬਾਵਜੂਦ ਵੀ ਉੱਥੇ ਅਸੀਂ ਦੇਖ ਸਕਦੇ ਸੀਗੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਤੇ ਹਮਲਾ ਹੋਇਆ। ਔਰ ਖਾਸ ਤੌਰ ਤੇ ਜਿਹੜੀ ਵੀਡੀਓ ਸਾਹਮਣੇ ਆਈ ਹੈ ਕਿ ਦੋ ਪੁਲਿਸ ਮੁਲਾਜ਼ਮ ਉੱਥੇ ਖੜੇ ਹੋ ਕੇ ਕਹਿ ਰਹੇ ਨੇ ਕਿ ਉੱਥੇ ਉਹਨਾਂ ਨੇ ਕਿਹਾ ਹੈਗਾ ਕਿ ਜਾਓ ਤੁਸੀਂ ਆਪ ਲੜ ਲਓ ਤੇ ਅਸੀਂ ਚੱਲਦੇ ਹਾਂ।
ਜੇ ਤੁਸੀਂ ਲੜਨਾ, ਅਸੀਂ ਚੱਲ ਜਾਣਾ, ਤੇ ਜੇ ਸਾਨੂੰ ਸੱਦਿਆ ਫਿਰ
ਬੜੀ ਹੈਰਾਨਗੀ ਦੀ ਗੱਲ ਹੈ ਕਿ ਪੁਲਿਸ ਦੇ ਹੁੰਦੇ ਹੋਏ ਸਾਰਾ ਕੁਝ ਹੋ ਗਿਆ ਔਰ ਅੱਜ ਪਰਿਵਾਰ ਇਨਸਾਫ ਲੱਭ ਰਿਹਾ ਹੈ। ਇਹਨਾਂ ਨੇ ਕਿਹਾ ਕਿ ਅਸੀਂ ਐਸਪੀ ਆਫਿਸ, ਡੀਐਸਪੀ ਦਫ਼ਤਰ, ਐਸਐਸਪੀ ਦਫ਼ਤਰ ਅਸੀਂ ਚਿੱਠੀਆਂ ਦੇ ਕੇ ਆਏ ਹਾਂ, ਐਪਲੀਕੇਸ਼ਨਸ ਦੇ ਕੇ ਆਏ ਹਾਂ, ਐਪਲੀਕੇਸ਼ਨ ਦਾ ਨੰਬਰ ਤੱਕ ਇਹਨਾਂ ਨੂੰ ਮਾਰਕ ਕਰ ਦਿੱਤਾ ਗਿਆ, ਲੇਕਿਨ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਟੀਨਾ ਮੈਮ, ਅੱਜ ਅਮਨਦੀਪ ਹਸਪੀਟਲ ਪਹੁੰਚੇ, ਕੀ ਕਾਰਨ?
ਦੇਖੋ, ਮੈਨੂੰ ਫੈਮਿਲੀ ਵੱਲੋਂ ਜਿਸ ਦਿਨ ਪਹਿਲੇ ਦਿਨ ਇਹ ਡਿਸਪਿਊਟ ਹੋਇਆ ਸੀਗਾ ਸਹਾਰਨਪੁਰ ਹਲਕਾ ਭੋਆ ਦੇ ਵਿੱਚ, ਤੇ ਰੂਪ ਲਾਲ ਜੀ ਦੇ ਫੈਮਿਲੀ ਮੈਂਬਰ ਵੱਲੋਂ ਮੈਨੂੰ ਫੋਨ ਆਇਆ ਸੀ, ਬਟ ਅਨਫੋਰਚੂਨੇਟਲੀ ਮੈਂ ਇੱਥੇ ਅਵੇਲੇਬਲ ਨਹੀਂ ਸੀਗੀ, ਮੈਂ ਉਸ ਦਿਨ ਲੁਧਿਆਣਾ ਗਈ ਹੋਈ ਸੀਗੀ ਔਰ ਮੈਂ ਕੱਲ ਰਾਤੀ ਹੀ ਵਾਪਸ ਆਈ ਹਾਂ ਤੇ ਮੈਨੂੰ ਪਤਾ ਲੱਗਿਆ ਸੀਗਾ ਕਿ ਇੱਥੇ ਜਿਹੜਾ ਹੈਗਾ ਇਸ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਖਾਸ ਕਰਕੇ ਇਸ ਮਾਈਨਿੰਗ ਮਾਫੀਆ ਵੱਲੋਂ। ਮੈਂ ਤਾਂ ਮਾਫੀਆ ਕਹੂੰਗੀ ਕਿਉਂਕਿ ਬਹੁਤ ਦੇਰ ਤੋਂ ਇਸ ਹਲਕੇ ਦੇ ਵਿੱਚ ਲਗਾਤਾਰ ਰਾਤ ਨੂੰ 10 ਵਜੇ ਤੋਂ ਬਾਅਦ ਮਾਈਨਿੰਗ ਹੁੰਦੀ ਹੈ ਔਰ ਜੇ ਕੋਈ ਉੱਥੇ ਜਾਣ ਦੀ ਕੋਸ਼ਿਸ਼ ਵੀ ਕਰਦਾ, ਚਾਹੇ ਪ੍ਰਸ਼ਾਸਨ ਹੈ, ਚਾਹੇ ਸਰਕਾਰ ਹੈ, ਚਾਹੇ ਲੋਕਲ ਕੰਟਰੈਕਟਰਸ ਨੇ ਜਾਂ ਕੋਈ ਕੰਮ ਕਰ ਰਿਹਾ, ਹਰ ਕੋਈ ਇੱਥੇ ਵੱਧ ਚੜ੍ਹ ਕੇ ਆਪਣੀ ਸਿਰਫ ਜੇਬਾਂ ਭਰਨ ਨੂੰ ਚਲੇ ਹੋਏ ਨੇ। ਲੇਕਿਨ ਅੱਜ ਇੱਕ ਇੱਥੇ ਸਿਆਸਤਬਾਜ਼ੀ ਨੂੰ ਛੱਡ ਕੇ ਅਸੀਂ ਇੱਥੇ ਇੱਕ ਇਨਸਾਨੀਅਤ ਦੇ ਤੌਰ ਤੇ ਮੈਂ ਇੱਥੇ ਪਹੁੰਚੀ ਹਾਂ, ਜਿੱਥੇ ਮੈਨੂੰ ਲੱਗਦਾ ਹੈ ਐਜ਼ ਅ ਪੰਜਾਬ ਕਾਂਗਰਸ ਸਪੋਕਸਪਰਸਨ ਹੋਣ ਦੇ ਨਾਤੇ ਮੈਨੂੰ ਲੱਗਦਾ ਹੈ ਕਿ ਇਸ ਪਰਿਵਾਰ ਦੇ ਨਾਲ, ਰੂਪ ਲਾਲ ਜੀ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ, ਜਿੱਥੇ ਸ਼ਰੇਆਮ ਉਹਨਾਂ ਤੇ ਇੱਕ ਹਮਲਾ ਕੀਤਾ ਗਿਆ ਮਾਈਨਿੰਗ ਮਾਫੀਆ ਵੱਲੋਂ। ਉਹਨਾਂ ਦੀਆਂ ਲੱਤਾਂ ਨੂੰ ਇੰਨੇ ਕੱਟ ਲਗਾਏ ਗਏ ਨੇ। ਮੈਂ ਹੁਣੇ ਹੀ ਪੇਸ਼ੈਂਟ ਨੂੰ ਮਿਲ ਕੇ ਆਈ ਹਾਂ ਉੱਪਰ। ਉਹਨਾਂ ਦੇ ਨਾਲ, ਮੇਰੇ ਨਾਲ ਉਹਨਾਂ ਦੀ ਵਾਈਫ, ਬੇਟੇ, ਉਹਨਾਂ ਦੇ ਪਰਿਵਾਰ ਦੇ ਸਦੱਸਿਆ, ਸਾਰੇ ਮੈਂਬਰਸ ਮੇਰੇ ਨਾਲ ਖੜੇ ਨੇ। ਕੁਝ ਪਰਿਵਾਰ ਘਰ ਚਲਾ ਗਿਆ। ਸੋ ਮੈਨੂੰ ਲੱਗਦਾ ਹੈ ਕਿ ਇਹ ਠੱਲ ਪੈਣੀ ਚਾਹੀਦੀ ਹੈ ਔਰ ਜਿਸ ਹਿਸਾਬ ਨਾਲ ਪ੍ਰਸ਼ਾਸਨ ਨੇ ਇਸ ਤੇ ਕਾਰਵਾਈਆਂ ਕੀਤੀਆਂ ਔਰ ਜੋ ਵੀਡੀਓ ਸਾਹਮਣੇ ਆਈ ਹੈ, ਬੜੀ ਹੈਰਾਨਗੀ ਦੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਉੱਥੇ ਉੱਥੇ ਹੀ ਖੜਾ ਸੀਗਾ। ਇੱਥੇ ਹਸਪੀਟਲ ਵੀ ਆ ਕੇ ਗਏ ਨੇ, ਜੋ ਪੁੱਛਣਾ ਚਾਹ ਰਹੇ ਨੇ ਆਰਾਮ ਨਾਲ, ਢੰਗ ਨਾਲ ਪ੍ਰਸ਼ਾਸਨ ਗੱਲ ਨਹੀਂ ਸੁਣ ਰਿਹਾ। ਔਰ ਜੋ ਪੁੱਛਣਾ ਚਾਹ ਰਹੇ ਸੀਗੇ ਉਹਨਾਂ ਕੋਲੋਂ, ਜੋ ਦੇਖਿਆ ਗਿਆ ਹੈ ਕਿ ਪੁਲਿਸ ਦੇ ਸਾਹਮਣੇ ਕੱਟ ਵੱਢ ਕੀਤੀ ਗਈ ਹੈ। ਔਰ ਸ਼ਾਇਦ ਇਸ ਪਾਰਟੀ ਨੇ ਸੋਚਿਆ ਸੀਗਾ ਕਿ ਜਿਨ੍ਹਾਂ ਤੇ ਅਟੈਕ ਕੀਤਾ ਗਿਆ, ਰੂਪ ਲਾਲ ਜੀ ਦੇ ਪਰਿਵਾਰ ਨੇ ਸੋਚਿਆ ਸੀ ਕਿ ਪੁਲਿਸ ਵਾਲੇ ਇੱਥੇ ਖੜੇ ਨੇ ਔਰ ਜੇ ਪੁਲਿਸ ਵਾਲੇ ਖੜੇ ਨੇ ਤੇ ਅਸੀਂ ਸੇਫ ਹੈਗੇ ਹਾਂ, ਕਿਉਂਕਿ ਪੰਜਾਬ ਪੁਲਿਸ ਨੇ ਸਾਡੇ ਪੰਜਾਬ ਦੇ ਵਿੱਚ ਜੇ ਅੱਤਵਾਦ ਖਤਮ ਕੀਤਾ, ਸੋ ਮੈਨੂੰ ਲੱਗਦਾ ਹੈ ਕਿ ਐਸੇ ਝਗੜਿਆਂ ਤੋਂ ਬਚਾਉਣਾ ਪੁਲਿਸ ਦਾ ਤੇ ਇੱਕ ਚੁਟਕੀ ਦਾ ਖੇਲ ਹੋਏਗਾ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੇ ਹੋਣ ਦੇ ਬਾਵਜੂਦ ਵੀ ਉੱਥੇ ਅਸੀਂ ਦੇਖ ਸਕਦੇ ਸੀਗੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਤੇ ਹਮਲਾ ਹੋਇਆ। ਔਰ ਖਾਸ ਤੌਰ ਤੇ ਜਿਹੜੀ ਵੀਡੀਓ ਸਾਹਮਣੇ ਆਈ ਹੈ ਕਿ ਦੋ ਪੁਲਿਸ ਮੁਲਾਜ਼ਮ ਉੱਥੇ ਖੜੇ ਹੋ ਕੇ ਕਹਿ ਰਹੇ ਨੇ ਕਿ ਉੱਥੇ ਉਹਨਾਂ ਨੇ ਕਿਹਾ ਹੈਗਾ ਕਿ ਜਾਓ ਤੁਸੀਂ ਆਪ ਲੜ ਲਓ ਤੇ ਅਸੀਂ ਚੱਲਦੇ ਹਾਂ। ਬੜੀ ਹੈਰਾਨਗੀ ਦੀ ਗੱਲ ਹੈ ਕਿ ਪੁਲਿਸ ਦੇ ਹੁੰਦੇ ਹੋਏ ਸਾਰਾ ਕੁਝ ਹੋ ਗਿਆ ਔਰ ਅੱਜ ਪਰਿਵਾਰ ਇਨਸਾਫ ਲੱਭ ਰਿਹਾ। ਇਹਨਾਂ ਨੇ ਕਿਹਾ ਕਿ ਅਸੀਂ ਐਸਪੀ ਆਫਿਸ, ਡੀਐਸਪੀ ਦਫ਼ਤਰ, ਐਸਐਸਪੀ ਦਫ਼ਤਰ ਅਸੀਂ ਚਿੱਠੀਆਂ ਦੇ ਕੇ ਆਏ ਹਾਂ, ਐਪਲੀਕੇਸ਼ਨਸ ਦੇ ਕੇ ਆਏ ਹਾਂ, ਐਪਲੀਕੇਸ਼ਨ ਦਾ ਨੰਬਰ ਤੱਕ ਇਹਨਾਂ ਨੂੰ ਮਾਰਕ ਕਰ ਦਿੱਤਾ ਗਿਆ, ਲੇਕਿਨ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹਨਾਂ ਨੂੰ ਐਫਆਈਆਰ ਦਾ ਨੰਬਰ ਵੀ ਦਿੱਤਾ। ਕੀ ਨੰਬਰ ਹੈ ਐਫਆਈਆਰ ਦਾ? 94 ਨੰਬਰ ਇੱਕ ਤਾਰਾਗੜ੍ਹ ਥਾਣੇ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ, ਲੇਕਿਨ ਸੁਣਨ 'ਚ ਇਹ ਵੀ ਆ ਰਿਹਾ ਕਿ ਕ੍ਰਾਸ ਪਰਚਾ ਕਰਵਾਉਣ ਦੀ ਸੋਚ ਰਹੇ ਨੇ। ਹੁਣ ਦੱਸੋ, ਕੋਈ ਇੰਨੇ ਜਣੇ, 20 ਤੋਂ 20 ਜਣਿਆਂ ਤੋਂ ਜ਼ਿਆਦਾ ਕਿਸੇ ਤੇ ਕੋਈ ਹਮਲਾ ਕਰਦੇ ਤੇ ਆਪਣੇ ਆਪ ਨੂੰ ਬਚਾਉਣ ਵਾਸਤੇ ਕੁਛ ਨਾ ਕੁਛ ਤਾਂ ਕਰੇਗਾ ਹੀ। ਹੁਣ ਇਸ ਤਰੀਕੇ ਦੇ ਜੋ ਹਾਲ ਦੇਖੇ ਜਾ ਰਹੇ ਨੇ, ਇਸ ਤੇ ਕ੍ਰਾਸ ਪਰਚਾ ਤੇ ਬਣਦਾ ਹੀ ਨਹੀਂ ਹੈਗਾ। ਸਾਡੀ ਇਹ ਮੰਗ ਹੈਗੀ ਹੈ, ਮੈਂ ਐਜ਼ ਕਾਂਗਰਸ ਸਪੋਕਸਪਰਸਨ ਮੈਂ ਰੰਧਾਵਾ ਸਾਹਿਬ ਨੂੰ ਵੀ ਇਹ ਦੱਸਣ ਜਾ ਰਹੀ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਪਰਿਵਾਰ ਜਿਹੜਾ ਮੁਸੀਬਤਾਂ ਦਾ ਸਾਹਮਣਾ ਕਰ ਰਿਹਾ।
ਔਰ ਮੈਂ ਪ੍ਰਸ਼ਾਸਨ ਨੂੰ, ਖਾਸ ਕਰਕੇ ਪਠਾਨਕੋਟ ਦੇ ਐਸਐਸਪੀ ਸਾਹਿਬ ਔਰ ਡੀਐਸਪੀ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗੀ ਕਿ ਤੁਹਾਡੇ ਏਰੀਆ ਦੇ ਵਿੱਚ ਇੰਨਾ ਧੱਕੇਸ਼ਾਹੀ ਦੇਖਣ ਨੂੰ ਮਿਲੀ ਹੈ, ਇਹਨਾਂ ਗੁੰਡਿਆਂ ਦੀ ਅਸੀਂ ਸੁਣਵਾਈ ਨਾ ਕਰੀਏ, ਜਿਨ੍ਹਾਂ ਨੇ ਸਾਡੇ ਲੋਕਾਂ ਦੇ, ਸਾਡੇ ਪਿੰਡ ਵਾਸੀਆਂ ਦੇ ਉੱਤੇ ਹਮਲਾ ਕੀਤਾ। ਇੱਕ ਜੋ ਪਰਿਵਾਰ ਜਿਨ੍ਹਾਂ ਤੇ ਪਹਿਲੇ ਵੀ ਬੜੇ ਨਾਜਾਇਜ਼ ਪਰਚੇ ਕਰਾਏ ਗਏ ਨੇ, ਜਸਟ because ਇਹਨਾਂ ਦੇ ਉੱਥੇ ਜ਼ਮੀਨ ਹੈਗੀ ਹੈ ਔਰ ਜ਼ਮੀਨ ਦੇ ਉੱਤੋਂ ਕਿਸ ਤਰ੍ਹਾਂ ਦੇ ਨਾਲ ਅਵੈਧ ਢੰਗ ਨਾਲ ਉੱਥੋਂ ਮਾਈਨਿੰਗ ਦੀਆਂ ਗੱਡੀਆਂ ਨਿਕਲਦੀਆਂ ਨੇ। ਮੈਂ ਦੇਖਿਆ ਸੀ, ਉੱਥੇ ਜਾਇਜ਼ਾ ਵੀ ਲਿਆ ਸੀਗਾ, ਅਸੀਂ ਕੰਪਲੇਂਟ ਵੀ ਕੀਤੀ ਸੀਗੀ, ਕਿਸ ਤਰ੍ਹਾਂ ਦੇ ਨਾਲ ਉੱਥੇ ਨਕਲੀ ਜਾਅਲੀ ਪੁਲ ਬਣਾ ਕੇ, ਪਾਈਪਾਂ ਲਗਾ ਕੇ ਉੱਥੋਂ ਗੱਡੀਆਂ ਕੱਢੀਆਂ ਜਾਂਦੀਆਂ ਪਾਰ ਭੇਜਣ ਵਾਸਤੇ। ਜੇ ਪਿੰਡ ਦੇ ਲੋਕ ਕਹਿੰਦੇ ਨੇ ਕਿ ਇੱਥੇ ਅਵੈਧ ਢੰਗ ਨਾਲ ਮਾਈਨਿੰਗ ਨਹੀਂ ਹੋਣੀ ਚਾਹੀਦੀ ਜਾਂ ਗੱਡੀਆਂ ਨਹੀਂ ਸਾਡੀ ਜ਼ਮੀਨ
ਸਰਕਾਰ ਵੱਲੋਂ ਆਲਰੇਡੀ ਕਿਹਾ ਜਾਂਦਾ ਹੈਗਾ ਕਿ ਮਾਈਨਿੰਗ ਮਾਫੀਆ ਤੇ ਠੱਲ੍ਹ ਪਾਈ ਜਾਏਗੀ, ਜਦ ਕਿ ਇਸ ਦੇ ਉਲਟ ਕਈ ਪਰਚੇ ਜਿਹੜੇ ਆ ਹੋ ਚੁੱਕੇ ਨੇ।
ਦੇਖੋ, ਇੱਥੇ ਦੇ ਲਾਲ ਚੰਦ ਕਟਾਰੂਚੱਕ ਜੀ ਆਮ ਆਦਮੀ ਪਾਰਟੀ ਦੇ ਨੇ। ਉਹ ਪਹਿਲੇ ਸਰਕਾਰ ਬਣਨ ਤੋਂ ਪਹਿਲੇ ਇਹ ਮਾਫੀਆ ਦੇ ਅਗੇਂਸਟ ਇੱਥੇ ਧਰਨੇ ਲਾਉਂਦੇ ਰਹੇ ਨੇ। ਹੁਣ ਜਿੰਨੀ ਦੇਰ ਹੋ ਗਈ ਇਹਨਾਂ ਨੂੰ ਸਰਕਾਰ ਬਣਾਏ, ਇੱਕ ਵਾਰੀ ਵੀ ਇਹਨਾਂ ਨੂੰ ਧਰਨਾ ਲਾਉਂਦੇ ਦੇਖਿਆ? ਇਹਨਾਂ ਦੇ ਹਲਕੇ ਦੇ ਵਿੱਚੋਂ ਰੋਜ਼ ਇੱਥੋਂ ਮਾਈਨਿੰਗ ਹੋ ਰਹੀ ਹੈ। ਇਹ ਚੁੱਪ ਕਰਕੇ ਅੱਖਾਂ 'ਚ ਪੱਟੀ ਬੰਨ੍ਹ ਕੇ ਬੈਠੇ ਨੇ। ਦਿੱਲੀ ਜਾਂ ਫਿਰ ਇਹ ਚੰਡੀਗੜ੍ਹ ਲੱਭਦੇ ਨੇ ਮੀਟਿੰਗਾਂ 'ਚ, ਜਾਂ ਫਿਰ ਇਹ ਦਿੱਲੀ ਲੱਭਦੇ ਨੇ ਮੀਟਿੰਗਾਂ ਦੇ ਵਿੱਚ। ਸੋ ਸਾਫ਼ ਤੌਰ ਤੇ ਅਸੀਂ ਦੇਖ ਸਕਦੇ ਹਾਂ ਕਿ ਅਗਰ ਇਦਾਂ ਦੇ ਹਾਲਾਤ ਹੋਣਗੇ, ਮੰਤਰੀ ਇੱਥੇ ਦੇ ਹੁੰਦੇ ਹੋਏ ਦੇ ਬਾਵਜੂਦ ਵੀ ਇੱਥੇ ਲੋਕ ਸ਼ਰੇਆਮ ਗੁੰਡਾਗਰਦੀ ਕਰਕੇ ਪੁਲਿਸ ਦੇ ਸਾਹਮਣੇ ਲੱਤਾਂ ਕੱਟ ਕੇ ਚੱਲ ਜਾਣਗੇ, ਤਾਂ ਤੁਸੀਂ ਆਪ ਦੱਸੋ ਕਿ ਕਿਆ ਇਹ ਇਨਸਾਫ ਹੋ ਰਿਹਾ? ਇਹ ਤਾਂ ਸਾਫ਼ ਜ਼ਾਹਿਰ ਹੋ ਰਿਹਾ, ਪ੍ਰਸ਼ਾਸਨ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਾ ਰਲਿਆ ਹੋਇਆ। ਸਾਨੂੰ ਇਨਸਾਫ ਚਾਹੀਦਾ। ਇਹਨਾਂ ਦੀ ਮੰਗ ਹੈਗੀ ਹੈ, ਜਿਹੜੇ ਉੱਥੋਂ ਦੇ ਐਸਐਚਓ ਨੇ ਤਾਰਾਗੜ੍ਹ ਦੇ, ਉਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਕੋਈ ਇਮੀਡੀਏਟ ਐਕਸ਼ਨ ਨਹੀਂ ਲਿਆ, ਇੰਨਾ ਵੱਡਾ ਉੱਥੇ ਅਪਰਾਧ ਦੇਖਣ ਦੇ ਬਾਵਜੂਦ ਵੀ। ਔਰ ਜਿਹੜੇ ਲੋਕਲ ਸਾਡੇ ਡੀਐਸਪੀ ਸਾਹਿਬ ਨੇ, ਮੈਂ ਉਹਨਾਂ ਨੂੰ ਵੀ ਕਹਿ ਚੁੱਕੀ ਹਾਂ ਕਿ ਇਹਨਾਂ ਦੇ ਪਰਿਵਾਰ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਨਸਾਫ ਮਿਲਣਾ ਚਾਹੀਦਾ। ਮੈਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਜ਼ਰੂਰ ਇਹਨਾਂ ਤੇ ਕਰਾਂਗੇ, ਪਰ ਕਾਰਵਾਈ 'ਚ ਇੰਨੀ ਦੇਰੀ ਕਿਉਂ ਹੋ ਰਹੀ ਹੈ, ਸਾਡਾ ਸਵਾਲ ਇਹ ਹੈ। ਉਹ ਕਹਿੰਦੇ ਕਿ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਹੁਣ ਪੇਸ਼ੈਂਟ ਉੱਪਰ ਲੇਟਿਆ ਹੋਇਆ, ਉਹਨਾਂ ਨੂੰ ਡਰ ਹੈਗਾ ਕਿ ਸਾਡਾ ਕਦੀ ਵੀ ਕਤਲ ਕੀਤਾ ਜਾ ਸਕਦਾ, ਸਾਡੇ ਪਰਿਵਾਰ ਦੇ ਰੂਪ ਲਾਲ ਜੀ ਦਾ। ਰਾਤੀ ਸਿਕਿਉਰਿਟੀ ਸੀਗੀ, ਰਾਤ ਤੱਕ ਸੀਗੀ, ਰਾਤ ਦੇ 1 ਵਜੇ ਸਿਕਿਉਰਿਟੀ ਚਲੀ ਗਈ ਹੈ। ਹੁਣ ਦੁਪਹਿਰ ਦੇ 2:30 ਵੱਜਣ ਵਾਲੇ ਆ, 2:30।
ਹਸਪੀਟਲ ਤੇ ਸਿਕਿਉਰਿਟੀ ਆਈ ਨਹੀਂ ਹੈ।
ਹਸਪੀਟਲ ਸਿਕਿਉਰਿਟੀ ਪਹੁੰਚੀ ਨਹੀਂ ਹੈ। ਦੇ ਵਾਂਟ ਕਿ ਇਹਨਾਂ ਨੂੰ ਇੱਥੇ 24 ਘੰਟੇ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਏ। ਮੈਂ ਐਸਐਸਪੀ ਸਾਹਿਬ ਦੇ ਸਾਹਮਣੇ ਬੇਨਤੀ ਕਰਦੀ ਹਾਂ, ਕਾਈਂਡਲੀ ਇਹਨਾਂ ਨੂੰ ਮੇਨ ਹਾਈਲਾਈਟਸ ਦੇ ਵਿੱਚ ਪਾ ਕੇ ਇਹਨਾਂ ਨੂੰ ਦੱਸਿਆ ਜਾਵੇ, ਮੇਨ ਗੱਲ ਦੱਸੀ ਜਾਏ ਕਿ ਇਹਨਾਂ ਨੂੰ ਸਿਕਿਉਰਿਟੀ ਸਭ ਤੋਂ ਪਹਿਲਾਂ ਦਿੱਤੀ ਜਾਵੇ ਔਰ ਘਰ 'ਚ ਵੀ ਚਾਹੀਦੀ ਹੈ। ਔਰ ਇਹਨਾਂ ਨੂੰ I think high court ਵੱਲੋਂ ਇਹਨਾਂ ਨੂੰ ਸਿਕਿਉਰਿਟੀ ਅਲਾਟ ਵੀ ਹੋਈ ਹੋਈ ਹੈ, ਜੋ ਲੋਕਲ ਇਹਨਾਂ ਨੇ ਮੈਨੂੰ ਨੋਟੀਫਿਕੇਸ਼ਨ ਵੀ ਦਿਖਾਈ ਹੈ, ਲੇਕਿਨ ਹੁਣ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਹਜੇ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ ਜਾਂ ਇਹਨਾਂ ਨੂੰ ਅਲਰਟ ਨਹੀਂ ਕੀਤਾ ਗਿਆ ਇਸ ਬਾਰੇ। ਸੋ ਇਹਨਾਂ ਦੀ ਮੰਗ ਹੈ ਕਿ ਜਿਹੜੇ ਪੁਲਿਸ ਅਫਸਰ ਉੱਥੇ ਮੌਜੂਦ ਸੀਗੇ ਔਰ ਪਲੱਸ ਐਸਐਚਓ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਨਹੀਂ ਤੇ ਅਸੀਂ ਜੇ ਹਾਈ ਕੋਰਟ ਦੇ ਜੱਜ ਸਾਹਿਬ ਤੋਂ ਕਾਰਵਾਈ ਕਰਵਾਉਣੀ ਪਈ, ਅਸੀਂ ਉਹ ਵੀ ਕਰਵਾਵਾਂਗੇ। ਔਰ ਮੈਂ ਰੰਧਾਵਾ ਸਾਹਿਬ ਨੂੰ ਹੁਣ ਸਾਰੀ ਡਿਟੇਲ ਦੇਣ ਜਾ ਰਹੀ ਹਾਂ ਔਰ ਤੁਹਾਡੇ ਮੇਰੇ ਮੀਡੀਆ ਭਰਾਵਾਂ ਦੇ ਰਾਹੀਂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹਨਾਂ ਨੂੰ ਉਹਨਾਂ ਤੱਕ ਪਹੁੰਚਾਓ, ਤਾਂ ਕਿ ਸਾਨੂੰ ਇਹ ਚੀਜ਼ਾਂ ਦੇ ਸਟੈਪ ਨਾ ਚੁੱਕਣਾ ਪਵੇ। ਔਰ ਸਾਨੂੰ ਆਪਣੇ ਪੁਲਿਸ ਪ੍ਰਸ਼ਾਸਨ ਤੇ ਮੈਨੂੰ ਪੂਰਾ ਯਕੀਨ ਹੈ ਕਿ ਸਾਨੂੰ ਇਨਸਾਫ ਜ਼ਰੂਰ ਦੇਣਗੇ ਔਰ ਇਹਨਾਂ ਗੁੰਡਿਆਂ ਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਕਰਨਗੇ। ਸਕਦੇ ਨੇ। ਮੇਰਾ ਸਭ ਤੋਂ ਵੱਡਾ ਪ੍ਰਸ਼ਨ ਇਹ ਹੈ, ਕਿਆ ਇਹ ਲੋਕ, ਤੁਹਾਨੂੰ ਇਹਨਾਂ ਦੇ ਚਿਹਰੇ ਦੇਖ ਕੇ ਲੱਗਦਾ ਹੈ ਕਿ ਇੰਨੇ ਜਿਹੜੇ ਹਥਿਆਰ ਚਲਾਉਣ ਵਾਲੇ ਜਿਹੜੇ ਲੋਕ ਨੇ, ਅੱਜ ਇਸ ਤਰ੍ਹਾਂ ਦੀ ਹਾਲਤ ਜੋ ਇਹਨਾਂ ਦੀ ਬਣੀ ਹੋਈ ਹੈ, ਕਿਆ ਇਹ ਸਾਹਮਣਾ ਕਰ ਸਕਦੇ ਨੇ? ਸੋ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਹਾਲਾਤ ਬਣੇ ਨੇ, ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਤਾਂ ਬਹੁਤ ਜਲਦ ਅਸੀਂ ਸੀਐਮ ਸਾਹਿਬ ਦੇ ਘਰ ਵੀ ਜੇ ਸਾਨੂੰ ਜਾਣਾ ਪਿਆ, ਅਸੀਂ ਉੱਥੇ ਵੀ ਜਾਵਾਂਗੇ। ਜੇ ਪਰਿਵਾਰ ਨੂੰ ਹੱਲ ਨਾ ਮਿਲਿਆ, ਡੀਜੀਪੀ ਸਾਹਿਬ ਨੂੰ ਵੀ ਮੈਂ ਪਰਸਨਲ ਕੰਪਲੇਂਟ ਔਰ ਟਵੀਟ ਕਰਨ ਲਈ ਜਾ ਰਹੀ ਹਾਂ ਕਿ ਇਸ ਤੇ ਹੱਲ ਕਿਸ ਤਰ੍ਹਾਂ ਠੱਲ ਪਾਈ ਜਾ ਸਕੇ, ਕਿਉਂਕਿ ਮੈਨੂੰ ਵੀਡੀਓਜ਼ ਪਰਿਵਾਰ ਵੱਲੋਂ ਸ਼ੇਅਰ ਕਰ ਦਿੱਤੀਆਂ ਗਈਆਂ। ਔਰ ਅਗਰ ਇਸ ਤੇ ਹੱਲ ਨਾ ਹੋਇਆ ਤੇ ਸਾਨੂੰ ਕੀ ਕਰਨਾ ਚਾਹੀਦਾ, ਇਹ ਤਾਂ ਫਿਰ ਟਾਈਮ ਹੀ ਦੱਸੇਗਾ। ਸੋ ਮੈਨੂੰ ਲੱਗਦਾ ਹੈ ਕਿ ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਪਰਿਵਾਰ ਬਹੁਤ ਦੁਖੀ ਹੈ ਔਰ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਏ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਡੀਜੀਪੀ ਹੋਣ, ਸੀਐਮ ਸਾਹਿਬ ਹੋਣ, ਸਾਨੂੰ ਉਹਨਾਂ ਦਾ ਵੀ ਘਿਰਾਵ ਕਰਨਾ ਪਿਆ, ਅਸੀਂ ਉਹ ਵੀ ਘਿਰਾਵ ਕਰਾਂਗੇ, ਲੇਕਿਨ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।